ਦਿੱਲੀ ਪੁਲਿਸ ਨੇ ਸੋਮਵਾਰ ਨੂੰ ਇੱਕ ਐਡਵਾਈਜ਼ਰੀ ਜਾਰੀ ਕੀਤੀ ਹੈ। ਇਹ ਐਡਵਾਈਜ਼ਰੀ ਗਣਤੰਤਰ ਦਿਵਸ ParadeRehearsal ਦੇ ਮੱਦੇਨਜ਼ਰ ਜਾਰੀ ਕੀਤੀ ਗਈ ਹੈ। ਇਸ ਐਡਵਾਈਜ਼ਰੀ ਮੁਤਾਬਕ ਗਣਤੰਤਰ ਦਿਵਸ ਪਰੇਡ ਦੀ ਰਿਹਰਸਲ ਬੁੱਧਵਾਰ, ਵੀਰਵਾਰ, ਸ਼ਨੀਵਾਰ ਅਤੇ ਐਤਵਾਰ ਨੂੰ ਕਰਤੱਵਯ ਪਥ ਤੇ ਕਰਵਾਈ ਜਾਣੀ ਹੈ, ਜੋ ਵਿਜੇ ਚੌਂਕ ਤੋਂ ਇੰਡੀਆ ਗੇਟ ਤੱਕ ਹੋਵੇਗੀ। ਕਰਤੱਵਯ ਪਥ ਤੇ ਪਰੇਡ ਦੀ ਆਵਾਜਾਈ ਦੀ ਸਹੂਲਤ ਦੇ ਲਈ ਕਰਤੱਵਯ ਮਾਰਗ ਰਫੀ ਮਾਰਗ ਚੌਰਾਹੇ, ਕਰਤੱਵਯ ਮਾਰਗ ਜਨਪਥ ਚੌਰਾਹੇ, ਕਰਤੱਵਯ ਮਾਰਗ ਮਾਨ ਸਿੰਘ ਰੋਡ ਚੌਰਾਹੇ ਅਤੇ ਕਰਤੱਵਯ ਮਾਰਗ ਸੀ ਹੈਂਕਸਨਸ ਤੇ ਆਵਾਜਾਈ ਨੂੰ ਸੀਮਿਤ ਕੀਤਾ ਜਾਏਗਾ। ਐਡਵਾਈਜ਼ਰੀ ਮੁਤਾਬਕ ਇਨ੍ਹਾਂ ਤਰੀਕਾਂ ਨੂੰ ਸਵੇਰੇ ਸਵਾ ਦਸ ਵਜੇ ਤੋਂ ਦੁਪਹਿਰ ਸਾਢੇ ਬਾਰਾਂ ਵਜੇ ਤੱਕ ਆਵਾਜਾਈ ਤੇ ਪਾਬੰਦੀ ਰੱਖੀ ਜਾਏਗੀ। ਵਿਜੇ ਚੌਂਕ ਤੋਂ ਇੰਡੀਆ ਗੇਟ ਤੱਕ ਕਰਤੱਵਯ ਪਥ ਤੇ ਵੀ ਆਵਾਜਾਈ ਬੰਦ ਰਹੇਗੀ। ਦਿੱਲੀ ਪੁਲਿਸ ਮੁਤਾਬਕ ਸੜਕ ਬੰਦ ਹੋਣ ਕਾਰਨ ਆਵਾਜਾਈ ਨੂੰ ਡਾਇਵਰਟ ਕੀਤਾ ਜਾਏਗਾ। ਨਤੀਜੇ ਵਜੋਂ ਇਨ੍ਹਾਂ ਸੜਕਾਂ ਤੇ ਜਾਮ ਲੱਗਣ ਦੀ ਪੂਰੀ ਸੰਭਾਵਨਾ ਹੈ ਅਤੇ ਵਾਹਨ ਚਾਲਕਾਂ ਨੂੰ ਟ੍ਰੈਫਿਕ ਪੁਲਿਸ ਮੁਲਾਜ਼ਮਾਂ ਦੀਆਂ ਹਦਾਇਤਾਂ ਦੀ ਪਾਲਣਾ ਕਰਨ ਦੀ ਵੀ ਅਪੀਲ ਕੀਤੀ ਗਈ ਹੈ।